Amritpal Singh ਲੋਕ ਸਭਾ ਦਾ ਸੈਸ਼ਨ ਨਹੀਂ ਅਟੈਂਡ ਕਰ ਸਕਣਗੇ। ਪੰਜਾਬ ਸਰਕਾਰ ਨੇ ਉਹਨਾਂ ਦੀ ਪੈਰੋਲ ਦੀ ਅਰਜ਼ੀ ਰੱਦ ਕਰ ਦਿੱਤੀ ਹੈ। ਇਸ ਬਾਰੇ ਕੀ ਜਾਣਕਾਰੀ ਹੈ? ਇਸ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ ਨੇ ਸੀਨੀਅਰ ਪੱਤਰਕਾਰ Khushal Lali ਜੀ। ਸਰ, ਕੀ ਜਾਣਕਾਰੀ ਹੈ ਹੁਣ ਤੱਕ? ਪੰਜਾਬ ਸਰਕਾਰ ਨੇ ਜਿਹੜੀ ਅੰਮ੍ਰਿਤਪਾਲ ਸਿੰਘ ਦੀ ਪੈਰੋਲ ਦੀ ਅਰਜ਼ੀ ਰੱਦ ਕਰ ਦਿੱਤੀ ਹੈ, ਉਹ ਲੋਕ ਸਭਾ ਦਾ ਸੈਸ਼ਨ ਨਹੀਂ ਅਟੈਂਡ ਕਰ ਸਕਣਗੇ। ਕੀ ਜਾਣਕਾਰੀ ਹੈ ਹੁਣ ਤੱਕ?
ਗੁਰਜੀਤ, ਪੰਜਾਬ ਗਵਰਨਮੈਂਟ ਨੇ ਬੀਤੇ ਸੋਮਵਾਰ ਕੱਲ ਉਹਨਾਂ ਦੇ ਜਿਹੜੇ ਵਕੀਲ ਨੇ ਅੰਮ੍ਰਿਤਪਾਲ ਹੁਣਾਂ ਦੇ, ਇਮਾਨ ਸਿੰਘ ਖਾਰਾ, ਉਹਨਾਂ ਨੂੰ ਲਿਖਤੀ ਤੌਰ ਤੇ ਇਨਫੋਰਮ ਕੀਤਾ ਹੈ ਕਿ ਪੰਜਾਬ ਸਰਕਾਰ ਉਹਨਾਂ ਨੂੰ ਪੈਰੋਲ ਨਹੀਂ ਦੇ ਸਕਦੀ।
ਜੀ।
ਪੰਜਾਬ ਗਵਰਨਮੈਂਟ ਨੇ ਜਿਹੜਾ ਇਹ ਜਵਾਬ ਦਿੱਤਾ ਹੈ, ਉਸ ਦੇ ਵਿੱਚ ਕਿਹਾ ਗਿਆ ਹੈ ਕਿ ਜੇਕਰ ਅੰਮ੍ਰਿਤਪਾਲ ਸਿੰਘ ਬਾਹਰ ਜੇਲ੍ਹ ਤੋਂ ਬਾਹਰ ਆਉਂਦੇ ਨੇ, ਟੈਂਪਰੇਰੀ ਪੈਰੋਲ ਉਹਨਾਂ ਨੂੰ ਦਿੱਤੀ ਜਾਂਦੀ ਹੈ, ਤਾਂ ਇਸ ਦੇ ਨਾਲ ਕੋਈ ਜਿਹੜੀ ਪੰਜਾਬ ਦੀ ਅਮਨ ਸ਼ਾਂਤੀ ਸੀਰੀਅਸ ਥ੍ਰੈਟ ਹੋ ਸਕਦਾ ਹੈ ਔਰ ਇਹਦੇ ਨਾਲ ਸਟੇਟ ਦਾ ਜਿਹੜਾ ਪਬਲਿਕ ਆਰਡਰ ਹੈ, ਅਮਨ ਸ਼ਾਂਤੀ, ਉਹਨੂੰ ਖਤਰਾ ਹੋ ਸਕਦਾ ਹੈ।
ਜੀ।
ਸੋ ਬਜਟ ਸੈਸ਼ਨ ਜਿਵੇਂ ਕਿ ਆਪਾਂ ਜਾਣਦੇ ਹੀ ਹਾਂ ਕਿ ਤੋਂ ਸ਼ੁਰੂ ਹੋ ਚੁੱਕਿਆ ਹੈ ਔਰ ਇਹਦਾ ਪਹਿਲਾ ਫੇਜ਼ 28 ਤੋਂ 13 ਫਰਵਰੀ ਤੱਕ ਚੱਲਣਾ ਹੈ ਔਰ ਦੂਜਾ ਫੇਜ਼ ਜਿਹੜਾ ਹੈ ਉਹ 9 ਮਾਰਚ ਤੋਂ 2 ਅਪ੍ਰੈਲ ਤੱਕ ਚੱਲਣਾ ਹੈ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਬੀਤੀ 23 ਜਨਵਰੀ ਨੂੰ ਪੰਜਾਬ ਸਰਕਾਰ ਨੂੰ ਆਦੇਸ਼ ਦਿੱਤੇ ਸੀਗੇ ਕਿ ਉਹ 7 ਵਰਕਿੰਗ ਡੇ ਦੇ ਵਿੱਚ ਅੰਮ੍ਰਿਤਪਾਲ, ਜਿਹੜੇ ਕਿ ਹੁਣ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ, ਉਹਨਾਂ ਨੂੰ ਟੈਂਪਰੇਰੀ ਦੇਣ ਵਾਸਤੇ ਆਪਣਾ ਜਵਾਬ ਦੇ, ਆਪਣੀ ਇਨਪੁਟ ਦੇ, ਕਿਉਂਕਿ ਬਜਟ ਸੈਸ਼ਨ ਨੇ।
ਜੀ।
ਸੋ ਇਮਾਨ ਸਿੰਘ ਖਾਰਾ ਨੇ ਜਿਵੇਂ ਦੱਸਿਆ ਹੈ ਕਿ ਇਹ ਜਿਹੜੇ ਆਰਡਰ ਉਹਨਾਂ ਨੂੰ ਮਿਲੇ ਹੈ, ਉਸ ਦੇ ਵਿੱਚ ਐਸਐਸਪੀ ਰੂਰਲ ਅੰਮ੍ਰਿਤਸਰ ਦੇ ਐਸਐਸਪੀ ਦਿਹਾਤੀ ਨੇ ਉਹਨਾਂ ਦੀ ਫੀਡਬੈਕ ਦੇ ਉੱਤੇ ਜਿਹੜੇ ਉੱਥੋਂ ਦੇ ਡੀਸੀ ਨੇ, ਡਿਸਟ੍ਰਿਕਟ ਐਡਮਿਨਿਸਟ੍ਰੇਟਰ ਨੇ, ਉਹਨਾਂ ਨੇ ਜਿਹੜੀ ਰਿਪੋਰਟ ਭੇਜੀ ਹੈ, ਉਹਦੇ ਮੁਤਾਬਕ ਜੇਕਰ ਅੰਮ੍ਰਿਤਪਾਲ ਸਿੰਘ ਬਾਹਰ ਆਉਂਦੇ ਨੇ ਤਾਂ ਉਹ ਅਮਨ ਕਾਨੂੰਨ ਵਾਸਤੇ ਖਤਰਾ ਬਣਨਗੇ।
ਜੀ।
ਸੋ ਅੰਮ੍ਰਿਤਸਰ ਦੇ ਐਸਐਸਪੀ ਨੇ ਜਿਹੜੀ ਰਿਪੋਰਟ, ਫਾਈਂਡਿੰਗ ਰਿਪੋਰਟ ਜਾਰੀ ਕੀਤੀ ਹੈ, ਉਹ ਜਨਵਰੀ 22, ਜਿਹੜੇ ਬੀਤੀ 22 ਤਰੀਕ ਗਈ ਹੈ, ਉਸ ਨੂੰ ਉਹਨਾਂ ਨੇ ਜਿਹੜੀ ਅੰਮ੍ਰਿਤਸਰ ਦੇ ਡਿਸਟ੍ਰਿਕਟ ਮੈਜਿਸਟ੍ਰੇਟ ਹੈ, ਡੀਸੀ ਕਹਿੰਦੇ ਹਾਂ ਆਪਾਂ, ਉਹਦੇ ਹੁਕਮਾਂ ਦੇ ਉੱਤੇ ਇਹ ਜਾਰੀ ਕੀਤੀ ਹੈ। ਇਸ ਰਿਪੋਰਟ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਜਿਹੜੀਆਂ ਸਾਰੇ ਮਾਮਲਿਆਂ ਨੂੰ ਔਰ ਰਿਕਾਰਡ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਿਹੜੀ ਹੈ ਅੰਮ੍ਰਿਤਪਾਲ ਸਿੰਘ ਜੇਕਰ ਬਾਹਰ ਆਉਂਦੇ ਨੇ ਤਾਂ ਉਹ ਅਮਨ ਕਾਨੂੰਨ ਵਾਸਤੇ ਖਤਰਾ ਬਣ ਸਕਦੇ ਹੈ।
ਜੀ।
ਇਸ ਕਰਕੇ ਉਹਨਾਂ ਨੂੰ ਇਹ ਜਿਹੜੀ ਪੈਰੋਲ ਜਿਹੜੀ ਹੈ ਉਹ ਨਹੀਂ ਦਿੱਤੀ ਜਾਣੀ ਚਾਹੀਦੀ। ਸੋ ਉਹੀ ਜਿਹੜਾ ਪੁਰਾਣਾ ਇੱਕ ਬੇਸ ਹੈ ਜਿਸ ਨੂੰ ਕਿਹਾ ਗਿਆ ਹੈ ਕਿ ਅਮਨ ਕਾਨੂੰਨ ਦੀ ਹਾਲਤ ਨੂੰ ਖਤਰਾ ਹੈ ਜੇਕਰ ਉਹ ਬਾਹਰ ਆਉਂਦੇ ਨੇ। ਇਸ ਕਰਕੇ ਪੰਜਾਬ ਸਰਕਾਰ ਜਿਹੜੀ ਹੈ ਜਾਂ ਪੰਜਾਬ ਪੁਲਿਸ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਤੋਂ ਬਾਹਰ ਆ ਕੇ ਸੈਸ਼ਨ ਅਟੈਂਡ ਕਰਨ ਦੀ ਇਜਾਜ਼ਤ ਨਹੀਂ ਦੇ ਸਕਦੀ ਜੀ।
ਸਰ, ਜੇ ਆਪਾਂ ਦੇਖੀਏ ਤਾਂ ਉਹ ਇੱਕ ਇੰਨੇ ਸਾਰੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ ਤੇ ਫਿਰ ਵੀ ਇਸ ਤਰ੍ਹਾਂ ਕਿਉਂ? ਕਿਉਂਕਿ ਜੇ ਅਮਨ ਕਾਨੂੰਨ ਦੀ ਹੀ ਗੱਲ ਹੈ ਤਾਂ ਸ਼ਾਇਦ ਕੁਝ ਹੋਰ ਵੀ ਵਿੱਚ ਹੋ ਸਕਦਾ ਹੈ। ਇਹ ਕਿਸ ਆਧਾਰ ਕਿਸ ਤੇ ਬਾਰ-ਬਾਰ ਇੰਨੀ ਵਾਰ ਪੈਰੋਲ ਨੂੰ ਰੱਦ ਕਰ ਦਿੱਤਾ ਗਿਆ?
ਜੀ, ਇਹਦੇ ਵਿੱਚ ਜਿਹੜਾ ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ ਕਿਉਂਕਿ ਇਹ ਬੰਦ ਨੇ, ਸੋ ਇਸ ਦੇ ਤਹਿਤ ਪੰਜਾਬ ਸਰਕਾਰ ਨੇ ਜਿਹੜੇ ਹੋਰ ਹਵਾਲੇ ਦਿੱਤੇ ਆ, ਉਸ ਦੇ ਵਿੱਚ ਉਹਨਾਂ ਨੇ ਸੁਪਰੀਮ ਕੋਰਟ ਦੀ ਇੱਕ ਰੂਲਿੰਗ ਦੀ ਗੱਲ ਕਹੀ ਹੈ, ਜਿਹਨੂੰ ਲੈਂਡ ਮਾਰਕ ਦੱਸਿਆ ਗਿਆ, ਉਸ ਵਿੱਚ ਕੇ ਅਨੰਦਰ ਨੰਬੀਆਰ versus Chief Secretary Government of Madras 1966 ਦੀ ਗੱਲ ਕੀਤੀ ਗਈ ਹੈ, ਜਿਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਜਿਹੜਾ ਮੈਂਬਰ ਪਾਰਲੀਮੈਂਟ ਜੇਲ੍ਹ ਦੇ ਵਿੱਚ ਹੋਵੇ, ਉਸ ਦਾ ਕੋਈ ਵੀ ਕਨਸਟੀਟਿਊਸ਼ਨ ਰਾਈਟ ਨਹੀਂ ਬਣਦਾ, ਉਸ ਦਾ ਕੋਈ ਵੀ ਸੰਵਿਧਾਨਕ ਅਧਿਕਾਰ ਨਹੀਂ ਬਣਦਾ ਕਿ ਉਹ ਸੈਸ਼ਨ ਨੂੰ ਅਟੈਂਡ ਕਰੇ ਔਰ ਪਾਰਲੀਮੈਂਟ ਦੇ ਵਿੱਚ ਜਾਵੇ, ਤੇ ਨਾ ਉਹ ਕੋਈ ਸਪੈਸ਼ਲ ਜਿਹੜਾ ਹੈ ਉਹਦਾ ਕੋਈ ਹੈ, ਉਸ ਦਾ ਸਟੇਟਸ ਉਸੇ ਤਰ੍ਹਾਂ ਦਾ ਹੁੰਦਾ ਹੈ ਜਿਸ ਤਰ੍ਹਾਂ ਦਾ ਕੋਈ ਆਮ ਸ਼ਹਿਰੀ ਦਾ ਹੁੰਦਾ ਹੈ। ਤੇ ਇਸ ਦੇ ਨਾਲ ਨਾਲ ਸੋ ਇੱਕ ਜਿਹੜੀ ਹੈ ਇੱਕ ਐਗਜ਼ਾਮਪਲ ਜਿਹੜੀ ਆ ਉਹ ਇੰਦਰਾ ਗਾਂਧੀ ਵਰਸਸ ਰਾਜ ਨਰਾਇਣ ਕੇਸ ਦੀ ਵੀ ਦਿੱਤੀ ਗਈ ਹੈ, ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਉਹਨਾਂ ਨੂੰ ਜਿਹੜਾ ਹੈ ਇਹ ਜ਼ਰੂਰੀ ਨਹੀਂ ਹੈ ਕਿ ਉਹਨਾਂ ਨੂੰ ਬਾਹਰ ਆਉਣ ਦੇ ਲਈ ਇਜਾਜ਼ਤ ਦਿੱਤੀ ਜਾਵੇ। ਸੋ ਉਹ ਕੋਈ ਸਪੈਸ਼ਲ ਸਟੇਟਸ ਨਹੀਂ ਬਣਦਾ ਔਰ ਉਹਨਾਂ ਨੇ ਕਿਹਾ ਹੈ ਕਿ ਕੋਈ ਉਹਨਾਂ ਦਾ ਸਪੈਸ਼ਲ ਰਾਈਟ ਨਹੀਂ ਹੁੰਦਾ। ਜਿਹੜਾ ਮੈਂਬਰ ਪਾਰਲੀਮੈਂਟ ਜੇਲ੍ਹ ਦੇ ਵਿੱਚ ਹੋਵੇ, ਉਹਦਾ ਕੋਈ ਰਾਈਟ ਉਸ ਤਰ੍ਹਾਂ ਦਾ ਨਹੀਂ ਬਣਦਾ। ਉਹ ਇੱਕ ਜਿਵੇਂ ਨਾਰਮਲ ਅਪਰਾਧੀ ਹੁੰਦਾ ਹੈ ਜਾਂ ਨਾਰਮਲ ਜਿਹੜਾ ਦਾ ਮੁਲਜ਼ਮ ਹੁੰਦਾ ਹੈ, ਉਸੇ ਤਰ੍ਹਾਂ ਦਾ ਇਹ ਜਿਹੜਾ ਹੈ ਉਸ ਨਾਲ ਬਿਹੇਵ ਕੀਤਾ ਜਾਂਦਾ। ਸੋ ਹੋਮ ਡਿਪਾਰਟਮੈਂਟ ਦੇ ਜਿਹੜੇ ਇਹ ਆਰਡਰ ਹੈ, ਉਹਦੀ ਡਾਇਰੈਕਸ਼ਨ, ਉਹ ਜਿਹੜੀ ਡਾਇਰੈਕਸ਼ਨ ਦਿੱਤੀ ਗਈ ਹੈ ਪੰਜਾਬ ਹਰਿਆਣਾ ਹਾਈ ਕੋਰਟ ਨੇ, ਜਿਹੜਾ 23 ਜਨਵਰੀ ਨੂੰ ਕਿਹਾ ਗਿਆ ਸੀਗਾ, ਤਾਂ ਉਸੇ ਦੇ ਆਧਾਰ ਤੇ Amritpal ਦੀ ਜਿਹੜੀ ਹੈ ਇਹ ਟੈਂਪਰੇਰੀ ਰਿਲੀਜ਼ ਦੀ ਗੱਲ ਜਿਹੜਾ ਮਾਮਲਾ ਚੱਲ ਰਿਹਾ ਸੀ ਕੋਰਟ ਦੇ ਵਿੱਚ, ਉਸ ਦੇ ਆਧਾਰ ਤੇ ਹੁਣ ਇਹ ਲੱਗਦਾ ਨਹੀਂ ਹੈ ਕਿ ਉਹ ਬਾਹਰ ਆਣਗੇ, ਕਿਉਂਕਿ ਜੇ ਪੰਜਾਬ ਸਰਕਾਰ ਰਿਕਮੈਂਡ ਨਹੀਂ ਕਰਦੀ ਤਾਂ ਕੋਰਟ ਕੋਲ ਇਸ ਤਰ੍ਹਾਂ ਦਾ ਮੈਨੂੰ ਲੱਗਦਾ ਕੋਈ ਰਾਈਟ ਨਹੀਂ ਹੈ ਕਿ ਉਹ ਬਿਨਾਂ ਏਜੰਸੀਆਂ ਦੀ ਇਨਪੁਟ ਤੋਂ ਕੋਈ ਡਿਸੀਜਨ ਲਏ। ਪਰ ਹੁਣ ਦੇਖਦੇ ਹਾਂ ਕਿ ਇਹਦਾ ਅੰਮ੍ਰਿਤ ਕਾਨੂੰਨੀ ਟੀਮ ਉਹ ਕੀ ਰਾਹ ਕੱਢਦੀ ਹੈ, ਉਹ ਕੀ ਅੱਗੇ ਉਹਨਾਂ ਦਾ ਕਦਮ ਹੁੰਦਾ ਹੈ, ਉਹ ਦੇਖਣ ਵਾਲੀ ਗੱਲ ਹੋਏਗੀ ਜੀ
ਜੀ। ਸਰ, ਪੰਜਾਬ ਸਰਕਾਰ ਨੇ ਅਮਨ ਕਾਨੂੰਨ ਦੀ ਜਿਹੜੀ ਸ਼ਾਂਤੀ ਨੂੰ ਲੈ ਕੇ ਇਹ ਅਪੀਲ ਜਿਹੜੀ ਰੱਦ ਕੀਤੀ ਹੈ ਜਾਂ ਫਿਰ ਕੁਝ ਹੋਰ ਕੇਸ ਵੀ ਨੇ?
ਕੇਸ ਜਿਵੇਂ ਜ਼ਿਕਰ ਕਰ ਹੀ ਦਿੱਤਾ ਹੈ ਕਿ ਇਹ ਜਿਹੜਾ ਇਹ ਆਨੰਦਨ ਨਾਮੀਦਾਰ ਜਿਹੜਾ versus Chief Secretary of Government of Madras the case ਹੈ ਔਰ ਇੰਦਰਾ ਗਾਂਧੀ ਵਰਸਸ ਰਾਜ ਨਰਾਇਣ ਦਾ ਕੇਸ ਹੈ। ਸੋ ਇਹਨਾਂ ਦੋ ਕੇਸਾਂ ਦੇ ਵਿੱਚ ਜਿਹੜੀ ਰੂਲਿੰਗ ਹੈ, ਉਹਨੂੰ ਆਧਾਰ ਬਣਾ ਕੇ ਵੀ ਪੰਜਾਬ ਆਪਣੀ ਜਿਹੜੀ ਪਟੀਸ਼ਨ ਰੱਖੀ ਗਈ ਹੈ। ਸੋ ਇਸ ਦੇ ਨਾਲ ਹੀ ਦੂਜੇ ਪਾਸੇ ਕੋਰਟ ਨੇ ਦੀ ਜਿਹੜੀ ਕੁਆਰੀ ਸੀਗੀ, ਉਹ ਚੀਫ ਜਸਟਿਸ ਸ਼ੀਲ ਨਾਗੂ ਔਰ ਜਸਟਿਸ ਸੰਜੀਵ ਬੈਰੀ ਦੇ ਬੈਂਚ ਨੇ ਐਡੀਸ਼ਨਲ ਸੋਲੀਸਿਟਰ ਜਨਰਲ ਜਿਹੜੇ ਨੇ ਭਾਰਤ ਸਰਕਾਰ ਦੇ ਸਤਿਆਪਾਲ ਜੈਨ, ਉਹਨਾਂ ਕੋਰਟ ਦੀ ਰਿਪਲਾਈ ਦੇ ਵਿੱਚ ਸਰਕਾਰ ਵੱਲੋਂ ਕਿਹਾ ਹੈ ਕਿ ਪੰਜਾਬ ਸਰਕਾਰ ਨੇ ਅਜੇ ਤੇ ਫੈਸਲਾ ਨਹੀਂ ਲਿਆ। ਇਸ ਦੇ ਲਈ ਪੈਰੋਲ ਦੇ ਉੱਤੇ ਜਦੋਂ ਤੱਕ ਫੈਸਲਾ ਨਹੀਂ ਹੁੰਦਾ, ਉਦੋਂ ਤੱਕ ਅੰਮ੍ਰਿਤਪਾਲ ਜਿਹੜੇ ਨੇ ਉਹ ਬਾਹਰ ਨਹੀਂ ਆ ਸਕਦੇ। ਸੋ ਇਹ ਜਿਹੜੀ ਬੈਂਚ ਦੀ ਹੀਅਰਿੰਗ ਹੈ, ਬੈਂਚ ਜਿਹੜੇ ਨੇ ਉਹ ਹੀਅਰਿੰਗ ਕਰ ਰਹੇ ਆ ਅਪੀਲ ਦੀ ਕਿ NSA ਜਿਹੜੀ ਹੈ ਉਹ ਜਿਸ ਦੇ ਤਹਿਤ ਅੰਮ੍ਰਿਤਪਾਲ ਸਿੰਘ ਜੇਲ੍ਹ 'ਚ ਬੰਦ ਨੇ, ਹੁਣ ਉਹ NSA ਨੂੰ ਚੈਲੰਜ ਕੀਤਾ ਹੋਇਆ ਰਿਹਾ, ਉਸ ਕੇਸ ਦੀ ਵੀ ਸੁਣਵਾਈ ਸੀਗੀ। ਉਸ ਕੇਸ ਦੀ ਸੁਣਵਾਈ ਦੇ ਦੌਰਾਨ ਸਤਿਆਪਾਲ ਜੈਨ ਨੇ ਕਿਹਾ ਕਿ ਇਸ ਦੇ ਉੱਤੇ ਪੰਜਾਬ ਸਰਕਾਰ ਨੇ ਫੈਸਲਾ ਲੈਣਾ ਹੈ ਕਿ ਉਹਨਾਂ ਨੂੰ ਜਿਹੜਾ ਹੈ ਇਹ ਪੈਰੋਲ ਦਿੱਤੀ ਜਾ ਸਕਦੀ ਹੈ ਜਾਂ ਨਹੀਂ ਦਿੱਤੀ ਜਾ ਸਕਦੀ ਹੈ। ਸੋ ਹੁਣ ਪੰਜਾਬ ਸਰਕਾਰ ਨੇ ਇਹ ਜਿਹੜੀ ਅਪੀਲ ਹੈ ਇਸ ਨੂੰ ਰੱਦ ਕਰ ਦਿੱਤਾ ਹੈ, ਜਿਸ ਤੋਂ ਲੱਗਦਾ ਹੈ ਕਿ ਹੁਣ ਅੰਮ੍ਰਿਤ ਬਜਟ ਸੈਸ਼ਨ ਨੂੰ ਅਟੈਂਡ ਕਰ ਸਕਣਾ ਮੁਸ਼ਕਲ ਹੋਏਗਾ, ਕਿਉਂਕਿ ਇੱਕ ਤਰ੍ਹਾਂ ਦੇ ਨਾਲ ਫਿਰ ਇਹ ਜਿਹੜਾ ਹੈ ਇੱਕ ਉਲਝਣ ਦੇ ਵਿੱਚ ਫਸ ਗਿਆ। ਤੋ ਜਿਵੇਂ ਤੁਸੀਂ ਕਿਹਾ ਹੈ ਕਿ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਸੀਟ ਤੋਂ 2024 ਦੀਆਂ ਲੋਕ ਸਭਾ ਚੋਣਾਂ ਜਿਹੜੀਆਂ ਹੈ ਉਹ 1,90,000 ਵੋਟ ਦੇ ਨਾਲ ਜਿੱਤੇ ਸੀਗੇ, ਪਰ ਉਹ ਲਗਾਤਾਰ ਜੇਲ੍ਹ ਦੇ ਵਿੱਚ ਹੋਣ ਦੇ ਕਾਰਨ ਉਹਨਾਂ ਨੂੰ ਹੁਣ ਤੱਕ ਉਹ ਸੈਸ਼ਨ ਜਿਹੜਾ ਹੈ ਉਹ ਅਟੈਂਡ ਨਹੀਂ ਕਰ ਸਕੇ। ਇੱਕ ਵਾਰ ਉਹ ਸਹੁੰ ਚੁਕਾਉਣ ਦੇ ਲਈ ਉਹਨਾਂ ਨੂੰ ਲਿਆਂਦਾ ਗਿਆ ਸੀ, ਉਹ ਵੀ ਪੂਰੀ ਸਿਕਿਉਰਿਟੀ ਦੇ ਅੰਦਰ ਉਹਨਾਂ ਦੇ ਚੈਂਬਰ ਦੇ ਵਿੱਚ ਹੀ, ਲੋਕ ਸਭਾ ਸਪੀਕਰ ਦੇ ਚੈਂਬਰ ਦੇ ਵਿੱਚ ਹੀ ਉਹਨਾਂ ਨੂੰ ਸਹੁੰ ਚੁਕਾਈ ਗਈ ਸੀਗੀ। ਤੇ ਹੁਣ ਪੰਜਾਬ ਸਰਕਾਰ ਨੇ ਜਿਹੜਾ ਇਹ ਇੱਕ ਵਾਰ ਦੀ ਉਹਨਾਂ ਨੂੰ ਪੈਰੋਲ ਦੇਣ ਦਾ ਵਿਰੋਧ ਕੀਤਾ ਹੈ ਔਰ ਕਿਹਾ ਹੈ ਕਿ ਜੇ ਉਹ ਬਾਹਰ ਆਉਂਦੇ ਨੇ ਤਾਂ ਅਮਨ ਕਾਨੂੰਨ ਦੀ ਹਾਲਤ ਨੂੰ ਖਤਰਾ ਹੋ ਸਕਦਾ ਹੈ। ਜੀ।
ਅੱਗੇ ਕੀ ਜਾਣਕਾਰੀ ਆਏਗੀ ਸਰ, ਨਿਗਾਹ ਰੱਖਾਂਗੇ। ਜਾਣਕਾਰੀ ਲਈ ਬਹੁਤ ਬਹੁਤ ਸ਼ੁਕਰੀਆ।
ਸ਼ੁਕਰੀਆ।